ਤਜਰਬਾ।
ਹੱਥ ਗੁਰਮੀਤ ਕਿਸੇ ਦਾ ਫੜਾ ਕੇ ਚਲਾਨ ਕਰੀਏ ਯਾਰ। ਹਾਂ ਸਰ, ਲਿਆਓ ਉਹ ਆਰਸੀ ਹਾਂ ਬੋਲ। ਸ਼੍ਰੀਮਾਨ ਜੀ, ਆਰਸੀ ਲਿਆਓ। ਨਹੀਂ, ਇਹ ਸਾਰੇ ਨੇ। ਸਾਹਿਬ ਦਿੱਤੀ ਆ ਆਰਸੀ ਦਿੱਤੀ ਨਾ ਭਾਜੀ, ਫਿਰ ਕੁੱਤੇ ਕੋਲ ਵੀ ਗੀਤ ਨਹੀਂ ਦਾ ਉਹਨਾਂ ਅੱਗੇ ਡੇਢ। ਭਾਜੀ, ਕਿਹਨੂੰ ਦਿੱਤੀ ਤੁਸੀਂ ਆਰਸੀ?
ਖਾਲਸਾ ਮਾਲ ਦੇ ਬ੍ਰਿਜ ਦੇ ਉੱਪਰ, ਇਹਦੇ ਬਾਰੇ ਕੀ ਹੈ ਇਸ
ਇਹ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਦੀਆਂ ਹਦਾਇਤਾਂ ਦੇ ਉੱਤੇ ਅੱਜ ਐਲੀਵੇਟਿਡ ਰੋਡ ਦੇ ਉੱਤੇ ਓਵਰ ਸਪੀਡ ਤੇ ਜਿਹੜੇ ਵਿਦਆਊਟ ਹੈਲਮਟ ਜਿਹੜੇ ਚੱਲਦੇ ਨੇ, ਉਹਨਾਂ ਦੇ ਉੱਤੇ, ਹੈਲੋ, ਉਹਨਾਂ ਦਾ ਜਿਹੜਾ ਅਸੀਂ ਜਿਹੜਾ ਨਾਕਾ ਲਾ ਕੇ ਚਲਾਨ ਕਰ ਰਹੇ ਹਾਂ। ਇਹ ਲੋਕਾਂ ਦੀ ਭਲਾਈ ਵਾਸਤੇ। ਵੇਖੋ, ਜੇ ਓਵਰ ਸਪੀਡ ਚੱਲਦੇ ਆ, ਜੇ ਨਹੀਂ ਕੋਈ ਡਿੱਗ ਗਏਗਾ, ਸਿਰ 'ਚ ਸੱਟ ਲੱਗੇਗੀ, ਉਹਦਾ ਨੁਕਸਾਨ ਹੋਏਗਾ। ਔਰ ਵੇਖੋ, ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਦੋਂ ਦੇ ਇਹ ਹੈਲਮਟ, ਸੀਟ ਬੈਲਟ ਦੇ ਚਲਾਨ ਹੋਣੇ ਸ਼ੁਰੂ, ਉਦੋਂ ਦੀ ਮੌਤਾਂ ਦੀ ਦਰ ਘਟੀ ਹੈ। ਇਸ ਕਰਕੇ ਰੋਡ ਸੇਫਟੀ ਦੇ ਤਹਿਤ ਵਿਦਆਊਟ ਜਿਹੜੇ ਆ ਹੈਲਮਟ ਜਿਹੜੇ ਉਹਨਾਂ ਦੇ ਮੈਕਸਿਮਮ ਚਲਾਨ ਕੀਤੇ ਜਾ ਰਹੇ ਆ। ਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜਾ ਵੀ ਬੰਦਾ ਸ਼ਹਿਰ ਦੇ ਵਿੱਚ ਵਿਦਆਊਟ ਹੈਲਮਟ ਆਏਗਾ, ਉਸ ਦਾ ਚਲਾਨ ਕੀਤਾ ਜਾਏਗਾ। ਜਾਂ ਪੱਗ ਬੰਨੇਗਾ ਜਾਂ ਹੈਲਮਟ ਪਾਏਗਾ, ਦੋ ਹੀ ਚੀਜ਼ਾਂ ਨੇ, ਜਾਂ ਬੰਦਾ ਪੱਗ ਬੰਨੇਗਾ ਜਾਂ ਹੈਲਮਟ ਪਾਏਗਾ। ਇਹ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਸਖਤ ਹਦਾਇਤਾਂ।
ਸਰ, ਜਿਹੜੇ ਓਵਰ ਸਪੀਡ ਜਾ ਰਹੇ ਨੇ, ਉਹਨਾਂ ਦੇ ਕਿੱਦਾਂ ਇਹਦਾ ਚਲਾਨ ਹੈ, ਕੀ ਕਿਸ ਤਰ੍ਹਾਂ ਉਹਦਾ ਜੁਰਮਾਨਾ?
ਓਵਰ ਜਿਹੜੇ ਓਵਰ ਸਪੀਡ ਨੇ, ਉਹਨਾਂ ਦਾ ਚਲਾਨ ਜਿਹੜਾ ਵਾ ਉਹ ਅਸੀਂ ਕਰ ਰਹੇ ਹਾਂ। ਉਹਨਾਂ ਦਾ ਚਲਾਨ ਜਿਹੜਾ ਕੋਰਟ ਦਾ ਕਰਦੇ ਹਾਂ, ਉਹ ਕੋਰਟ 'ਚ ਭੁਗਤਦੇ।
ਤੇ ਜਿਹੜੇ ਸਰ ਆਨਲਾਈਨ ਚਲਾਨ ਨੇ, ਉਹ ਕਿਹਨਾਂ ਕਿਹਨਾਂ ਦੇ ਚਲਾਨ?
ਆਨਲਾਈਨ ਜਾਂ ਸੀਟ ਬੈਲਟ ਦਾ ਜੀ ਮਸ਼ੀਨ ਦੇ ਨਾਲ ਹੀ ਕਰਦੇ, ਜਿਹਦੀ ਗੂਗਲ ਪੇਮੈਂਟ ਹੁੰਦੀ ਆ। ਵਿਦਆਊਟ ਹੈਲਮਟ ਇੱਕ ਹਜ਼ਾਰ ਰੁਪਇਆ ਜੁਰਮਾਨਾ ਜੀ, ਉਹਦੀ ਅਸੀਂ ਜਿਹੜੀ ਆ ਗੂਗਲ ਪੇਮੈਂਟ ਦੇ ਰਾਹੀਂ ਕਰ ਰਹੇ ਹਾਂ। ਜਿਹੜਾ ਸੀਟ ਬੈਲਟ ਦਾ ਵਾ, ਉਹ ਪੰਜ ਸੌ ਰੁਪਇਆ ਜੁਰਮਾਨਾ ਜੀ, ਉਹਦੀ ਅਸੀਂ ਕਰ ਰਹੇ ਹਾਂ ਜੀ। ਇਸ ਤਰ੍ਹਾਂ ਜਿਹੜੇ ਜਿਹੜੀਆਂ ਵੱਖ-ਵੱਖ ਨੇ, ਜਿਨ੍ਹਾਂ ਦੇ ਵਿੱਚ ਗੂਗਲ ਪੇਮੈਂਟ ਦੇ ਜੁਰਮਾਨੇ ਨੇ, ਉਹਨਾਂ ਨੇ ਅਸੀਂ ਕਰ ਰਹੇ ਹਾਂ। ਕਈਆਂ ਲੋਕਾਂ ਕੋਲ ਜਿਹੜਾ ਦੂਜੀ ਆ ਪੇਮੈਂਟ ਜ਼ਿਆਦਾ ਹੈਵੀ ਹੋਣ ਕਰਕੇ ਪੰਜ ਹਜ਼ਾਰ, ਦਸ ਹਜ਼ਾਰ ਰੁਪਇਆ ਉਹਦੀ ਜਿਹੜੀ ਆ ਪੇ ਨਾ ਕਰਨ ਕਰਕੇ ਉਹ ਕਿਉਂਕਿ ਗੂਗਲ ਪੇਮੈਂਟ ਵੀ ਨਹੀਂ ਕਰ ਸਕਦੇ, ਉਹਨਾਂ ਦੇ ਫਿਰ ਕੋਰਟ ਦੇ ਕਰਦੇ।
ਸਰ, ਜਿਹੜੇ ਬੁਲਟ ਪਟਾਕਿਆਂ ਵਾਲੇ ਅਜੇ ਵੀ ਲੋਕ ਚਲਾ ਰਹੇ ਨੇ, ਉਹਨਾਂ ਦਾ ਕੀ ਕੀਤਾ ਜਾ ਰਿਹਾ?
ਬੁਲਟ ਪਟਾਕਿਆਂ ਵਾਲਾ ਜਿਹੜਾ ਜੀ, ਉਹਨਾਂ ਨੂੰ ਅਸੀਂ ਬਾਉਂਡ ਕਰ ਦਿੰਦੇ ਹਾਂ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਂਦੀ।
ਜੀ, thank you.